ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਗੁਲਾਬ ਸਿੰਘ ਛੰਨਾ, ਠੀਕ ਹੈ ਜੀ, ਭਦੌੜ ਦੇ ਲਾਗੇ ਆ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਗਾਈਆਂ ਦੀ ਡਿਟੇਲ, ਕੱਲੀ ਕੱਲੀ ਦਾ ਰੇਟ ਤੁਹਾਨੂੰ ਬਾਈ ਤੋਂ ਪੁੱਛ ਕੇ ਦੱਸਦੇ ਹਾਂ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰੇ ਆਪਣਾ?
ਬਾਈ ਜੀ ਮੰਦਰ ਸਿੰਘ ਜੀ।
ਪਿੰਡ ਜੀ?
ਪਿੰਡ ਛੰਨਾ ਗੁਲਾਬ, ਜ਼ਿਲ੍ਹਾ ਬਰਨਾਲਾ ਤੇ ਨੇੜੇ ਭਦੌੜ ਜੀ।
ਠੀਕ ਹੈ, ਨੰਬਰ ਦੱਸ ਦਿਓ ਭਰਾ ਆਪਣਾ।
ਫੋਨ ਨੰਬਰ ਹੈ ਜੀ ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ, ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਹਾਂਜੀ ਬਾਈ, ਡਿਟੇਲ ਦੱਸੋ ਜੀ ਗਾਂ ਦੀ।
ਪਹਿਲੇ ਨੰਬਰ ਵਾਲੀ ਜਿਹੜੀ ਵਹਿੜ ਆ ਜੀ, ਦੂਜੇ ਸੂਏ ਵਹਿੜ ਆ ਜੀ।
ਠੀਕ ਹੈ ਜੀ।
ਪਚਵੰਜਾ ਹਜ਼ਾਰ ਰੁਪਇਆ ਦਾ ਰੇਟ ਮੁੱਲ ਆ। ਤੇ ਵਧੀਆ ਠੰਡੀ ਸੀਲ ਵਹਿੜ ਆ, ਜਿਵੇਂ ਤੁਸੀਂ ਦੇਖ ਰਹੇ ਹੋ, ਹੱਥ ਫੇਰ ਕੇ ਦਿਖਾ ਰਿਹਾ, ਜਮਾਂ ਨਹੀਂ ਪੈਰ ਵੱਟਦੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਦਾ ਵਹਿੜ ਦਾ ਉੱਚਾ ਲੰਮਾ ਕੱਦ ਕਾਠ ਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਬਾਈ, ਦੇਖ ਸਕਦੇ ਹੋ। ਤੇ ਪਚਵੰਜਾ ਹਜ਼ਾਰ ਬਾਈ ਜੀ ਨੇ ਰੇਟ ਮੰਗਿਆ ਜੀ। ਫੇਸ ਫੂਸ ਦੇਖ ਸਕਦੇ ਹੋ, ਥਣ ਸਾਰੇ ਇੱਕੋ ਜਿਹੇ ਜੀ। ਠੀਕ ਹੈ ਜੀ, ਚੱਡਾ ਚੁੱਡਾ ਤੁਹਾਡੇ ਸਾਹਮਣੇ ਆ। ਹਾਂਜੀ ਵੀਰੇ, ਇਹ ਮੋੜ ਲਿਓ ਜੀ। ਕਿੰਨੇ ਕੁ ਦਿਨ ਲਊ ਵੀਰੇ ਸੂਣ ਨੂੰ?
ਬਾਈ ਦਿਨ ਇਹ ਚਾਰ ਪੰਜ ਕੁ ਦਿਨ ਲੈ ਜੂਗੀ।
ਠੀਕ ਹੈ ਜੀ।
ਤੇ ਵਧੀਆ ਦੁੱਧ ਖੁੱਲਾ ਜੀ ਕੱਢੂ, ਪੱਚੀ ਲੀਟਰ ਵਾਂਗੂ ਕੱਢੂਗੀ।
ਠੀਕ ਹੈ ਜੀ, ਠੀਕ ਹੈ ਬਾਈ, ਦੇਖ ਸਕਦੇ ਹੋ, ਕਹਿੰਦਾ ਪਚਵੰਜਾ ਕੁ ਹਜ਼ਾਰ ਰੁਪਏ ਰੇਟ ਆ। ਪੰਜ ਚਾਰ ਦਿਨ ਬਾਈ ਜੀ ਕਹਿੰਦਾ ਲਊਗੀ। ਥਣ ਬਾਈ ਜੀ ਮੁੱਠੀ ਵਾਲਾ ਲੱਗਿਆ ਬਾਈ, ਦੇਖ ਸਕਦੇ ਆ ਘਰੇ ਚ ਬਾਈ ਵਾਲਾ। ਠੀਕ ਹੈ ਜੀ। ਹਾਂਜੀ ਬਾਈ ਜੀ, ਅਗਲੀ ਦੋ ਨੰਬਰ ਦੱਸੋ ਜੀ।
ਦੂਜੇ ਨੰਬਰ ਵਾਲੀ ਜਿਹੜੀ ਵਹਿੜ ਆ ਬਾਈ, ਇਹਦਾ ਪੈਂਹਠ ਹਜ਼ਾਰ ਰੁਪਇਆ ਮੁੱਲ ਆਗਾ।
ਠੀਕ ਹੈ ਜੀ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਤੇ ਤੋਰ ਕੇ ਤੁਹਾਨੂੰ ਦਿਖਾ।
ਬਾਈ ਜੀ, ਪੈਂਹਠ ਹਜ਼ਾਰ ਬਾਈ ਨੇ ਕੀਮਤ ਕਰੀ ਆ। ਚੱਡਾ ਚੁੱਡਾ ਤੁਹਾਡੇ ਸਾਹਮਣੇ ਹੀ ਦੇਖ ਸਕਦੇ ਹੋ, ਥਣ ਥੁਣ ਮੁੱਠੀ ਵਾਲਾ ਲੱਗਿਆ ਜੀ। ਠੀਕ ਹੈ ਜੀ, ਬੱਚੀਆਂ ਥੋੜ੍ਹੀਆਂ ਛੋਟੀਆਂ ਹੈਗੀਆਂ ਜੀ ਬਸ। ਪਰ ਬਾਈ ਨੂੰ ਪੁੱਛਦੇ ਆ ਵੀ ਕਿੰਨੇ ਕੁ ਦਿਨ ਲਊ। ਹਾਂਜੀ ਬਾਈ, ਕਿੰਨੇ ਕੁ ਦਿਨ ਲਊਗੀ ਇਹ?
ਇਹ ਵੀ ਦਿਨ ਬਾਈ ਛੇ ਸੱਤ ਕੁ ਲੈ ਜੂਗੀ, ਹਫ਼ਤੇ ਵਾਂਗੂ ਲੈ ਜੂਗੀ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਕੱਦ ਕੁੱਦ ਸੁੱਖ ਨਾਲ ਵਧੀਆ ਜੀ। ਤੇ ਦੂਜੇ ਸੂਏ ਸੂਣਾ ਵੀਰੇ ਨੇ?
ਹਾਂ, ਦੂਜੇ ਸੂਏ ਆ ਵੀ ਜੀ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਨੇ ਰੇਟ ਮੰਗਿਆ ਪੈਂਹਠ ਹਜ਼ਾਰ ਜੀ। ਬਾਈ ਜੀ ਨਾਲ ਕਨੈਕਟ ਕਰ ਸਕਦੇ ਹੋ ਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਅਗਲਾ ਦੱਸੋ ਜੀ, ਤਿੰਨ ਨੰਬਰ।
ਤੀਜੇ ਨੰਬਰ ਜਿਹੜੀ ਵਹਿੜ ਆ ਬਾਈ, ਇਹਦਾ ਮੁੱਲ ਹੈਗਾ ਗਾ
ਠੀਕ ਹੈ ਜੀ। ਹਾਂਜੀ ਬਾਈ, ਦਿਖਾਓ ਜੀ, ਤੋਰ ਕੇ ਦਿਖਾਓ ਜੀ।
ਜਿਹੜੀ ਦੂ ਹਾਂ ਬਾਈ, ਇਹਦਾ ਮੁੱਲ ਹੈਗਾ ਪੈਂਹਠ ਹਜ਼ਾਰ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਬਾਈ ਜੀ, ਇਹਦਾ ਮੁੱਲ ਪੈਂਹਠ ਹਜ਼ਾਰ ਸੀ ਬਾਈ ਨੇ, ਦੂਜੀ ਦਾ ਹੈਗਾ ਪਝੱਤਰ ਹਜ਼ਾਰ ਬਾਈ ਇਹਦਾ।
ਹਾਂ, ਉਹਦਾ ਪਝੱਤਰ ਹਜ਼ਾਰ ਆ ਬਾਈ।
ਬਾਈ ਜੀ ਇਹਦਾ ਪੈਂਹਠ ਹਜ਼ਾਰ ਆ। ਠੀਕ ਹੈ ਜੀ, ਬਾਈ ਤੋਂ ਗਲਤੀ ਨਾਲ ਬੋਲਿਆ ਗਿਆ, ਮਿਸਟੇਕ ਹੋ ਗਈ। ਹਾਂਜੀ ਦੱਸੋ ਜੀ ਬਾਈ ਡਿਟੇਲ ਇਹਦੀ, ਕਿੰਨਾ ਕੁ ਟਾਈਮ ਰਹਿ ਗਿਆ ਸੂਣ ਦਾ ਇਹਦਾ?
ਇਹ ਇਹ ਵਹਿੜ ਬਾਈ ਥੋੜੀ ਕੱਚੀ ਆ, ਇਹ ਇਹ ਵੀ ਅੱਠ ਕੁ ਦਿਨ ਲੈ ਜੂ ਮੌਜ ਨਾਲ ਹੀ।
ਠੀਕ ਹੈ ਬਾਈ।
ਹਲੇ ਢੱਲਾਂ ਪਈਆਂ ਹੀ ਹਲੇ ਵਿੱਚ।
ਠੀਕ ਹੈ ਜੀ, ਥਣ ਥੂਣ ਤੁਹਾਡੇ ਸਾਹਮਣੇ ਜੀ, ਦੇਖ ਸਕਦੇ ਹੋ ਜੀ। ਲੇਬਰ ਲੂਬਰ ਬਾਈ ਕਹਿੰਦਾ ਹਲੇ ਲੈ ਜੂ ਦੇਣ, ਅੱਠ ਦਸ ਦਿਨ ਲੈ ਜੂ ਵੀਰੇ।
ਹਾਂ, ਮੌਜ ਨਾਲ ਲੈ ਜੂ ਬਾਈ, ਵਧੀਆ ਦੁੱਧ ਕੱਢੂ ਪੂਰਾ।
ਠੀਕ ਹੈ ਜੀ, ਕੱਦ ਕੁੱਦ ਤੁਹਾਡੇ ਸਾਹਮਣੇ ਆ ਜੀ ਸੁੱਖ ਨਾਲ। ਤੇ ਬਾਈ ਜੀ ਨੇ ਪੈਂਹਠ ਹਜ਼ਾਰ ਰੁਪਏ ਦਾ ਰੇਟ ਕਰਿਆ ਜੀ। ਤੇ ਬਾਕੀ ਮਾਣ ਤਾਣ ਹੋ ਜੀ ਬਾਈ ਜੀ?
ਹਾਂਜੀ, ਮੌਕੇ ਤੇ ਮਾਣ ਤਾਨ ਹੋ ਜੂਗਾ ਜੀ।
ਠੀਕ ਹੈ ਜੀ। ਬਾਈ ਬਾਈ ਨਾਲ ਜਰੂਰ ਕੰਟੈਕਟ ਕਰੋ ਜੀ। ਬਾਈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਪਹਿਲਾਂ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜੇ ਜੀ। ਤੇ ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਨੇ ਬਾਈ ਨੇ ਵੀਡੀਓ ਬਣਾਉਣੀ ਤਾਂ ਜ਼ਰੂਰ ਆਪਣੇ ਨਾਲ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay bye.